ਅੰਮ੍ਰਿਤਸਰ ਦੇ ਹਲਕਾ ਪੱਛਮੀ ਰਾਮਤੀਰਥ ਰੋਡ ਤੋਂ ਬਾਬਾ ਦਰਸ਼ਨ ਸਿੰਘ ਕਲੋਨੀ ਨੂੰ ਜਾਣ ਵਾਲੀ ਸੜਕ ਦੇ ਵਿੱਚ ਪ੍ਰੀਮਿਕਸ ਪਾਉਣ ਦਾ ਉਦਘਾਟਨ ਅੰਮ੍ਰਿਤਸਰ ਦੇ ਹਲਕਾ ਪੱਛਮੀ ਦੇ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਵੱਲੋਂ ਕੀਤਾ ਗਿਆ। ਇਸ ਮੌਕੇ ਤੇ ਮੌਜੂਦਾ ਸਰਪੰਚ ਅਮਨਦੀਪ ਸਿੰਘ ਅਤੇ ਇਲਾਕੇ ਦੇ ਲੋਕਾਂ ਨੇ ਵਿਧਾਇਕ ਸੰਧੂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਹਲਕਾ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵਿੱਚ ਵਿਕਾਸ ਕਾਰਜ ਲਗਾਤਾਰ ਕੀਤੇ ਜਾ ਰਹੇ ਹਨ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਇਲਾਕਾ ਨਿਵਾਸੀ ਅਤੇ ਪਿੰਡ ਦੇ ਸਰਪੰਚ ਅਮਨਦੀਪ ਸਿੰਘ ਨੇ ਦੱਸਿਆ ਕਿ ਇਹ ਸੜਕ ਰਾਮਤੀਰਥ ਰੋਡ ਤੋਂ ਬਾਬਾ ਦਰਸ਼ਨ ਸਿੰਘ ਨੂੰ ਜਾਣ ਵਾਲੀ ਸੜਕ ਕਈ ਸਾਲਾਂ ਤੋਂ ਸੜਕ ਦੇ ਮਾੜੇ ਹਾਲਾਤ ਸੀ, ਜਿਸ ਨੂੰ ਲੈ ਕੇ ਇਲਾਕਾ ਵਾਸੀਆਂ ਦੀ ਮੰਗ ਸੀ ਕਿ ਸੜਕ ਨੂੰ ਪਹਿਲ ਦੇ ਆਧਾਰ ਤੇ ਬਣਾਇਆ ਜਾਵੇ ਤਾਂ ਜੋ ਆਉਣ ਵਾਲੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਤੇ ਅੱਜ ਹਲਕਾ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਵੱਲੋਂ ਸੜਕ ਦਾ ਉਦਘਾਟਨ ਕੀਤਾ ਗਿਆ ਅਤੇ ਲੋਕਾਂ ਨੇ ਵਿਧਾਇਕ ਦਾ ਧੰਨਵਾਦ ਕੀਤਾ।
ਸੰਗਤ ਦੀ ਮਾਲ ਪਿੰਡ ਦੇ ਨਾਲ ਦੋ ਤਿੰਨ ਪੰਚਾਇਤਾਂ ਜਿਹੜੀਆਂ ਇੱਥੇ ਇਕੱਠੀਆਂ ਹੋਈਆਂ, ਸਾਡੇ ਸਰਪੰਚ ਅਮਨਦੀਪ ਸਿੰਘ ਜੀ, ਸਰਪੰਚ ਸੁਜੀਤ ਕੁਮਾਰ ਜੀ, ਕਰਨ ਜੀ ਤੇ ਉਹ ਸਾਬਕਾ ਸਰਪੰਚ ਸੁਖਦੇਵ ਸਿੰਘ ਜੀ, ਹੋਰ ਇਲਾਕੇ ਦੀਆਂ ਮੋਹਤਬਾਰ ਹਸਤੀਆਂ ਜਿਹੜੀਆਂ ਉਹ ਸਾਰੀਆਂ ਇੱਥੇ ਮੌਜੂਦ ਆ। ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਦੀ ਲਹਿਰ ਆ, ਕਿਉਂਕਿ ਇਹ ਜਿਹੜਾ ਏਰੀਆ ਕਾਫੀ ਚਿਰ ਪਹਿਲਾਂ ਡਿਵੈਲਪ ਹੋਇਆ ਸੀ, ਲੇਕਿਨ ਉਹ ਤੋਂ ਬਾਅਦ ਕਿਸੇ ਨੇ ਸਾਰ ਨਹੀਂ ਲਈ। ਹੁਣ ਅਸੀਂ ਇਹ ਜਿਹੜੀਆਂ ਮੰਡੀ ਬੋਰਡ ਤੋਂ ਸੜਕ ਪਾਸ ਕਰਵਾ ਕੇ ਰਾਣੀਆਂ ਰੋਡ ਤੋਂ ਬਾਬਾ ਦਰਸ਼ਨ ਸਿੰਘ ਡੇਰੇ ਨੂੰ ਜਾਂਦੀ ਜਿਹੜੀ ਰੋਡ ਆ, ਉਹਨੂੰ ਜਿਹੜੀ ਆ ਇਹ ਨਵਾਂ ਜਿਹੜਾ ਪ੍ਰੀਮਿਕਸ ਪਾਉਣ ਦਾ ਕੰਮ ਦਾ ਉਦਘਾਟਨ ਕੀਤਾ। ਇਹਦੇ 'ਚ ਇਲਾਕੇ ਦੀਆਂ ਸੰਗਤਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਤੇ ਇਲਾਕੇ ਦੀ ਸੰਗਤ ਦੀ ਕਾਫੀ ਡਿਮਾਂਡ ਸੀ ਇਸ ਸੜਕ ਨੂੰ ਬਣਾਉਣ ਦੀ, ਸੋ ਅੱਜ ਇਹ ਡਿਮਾਂਡ ਪੂਰੀ ਹੋਈ ਹੈ। ਇਸ ਵਾਸਤੇ ਇਲਾਕਾ ਨਿਵਾਸੀਆਂ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਦੀ ਲਹਿਰ ਹੈ।
ਜੀ ਬਿਲਕੁਲ, ਐਮਐਲਏ ਸਾਹਿਬ, ਤੁਸੀਂ ਕਿਹਾ ਵੀ ਇਲਾਕੇ ਨਿਵਾਸੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਆ।
ਜੇ ਘਰ ਚਾਰ ਭਾਂਡੇ ਹੋਣ ਲੜ ਲੜਦੇ ਹੁੰਦੇ, ਕੋਈ ਗੱਲ ਨਹੀਂ, ਇਹ ਛੋਟੀਆਂ ਮੋਟੀਆਂ ਗੱਲਾਂ, ਇਹ ਵੱਡੀਆਂ ਨਹੀਂ ਰੱਖੀ ਹੁੰਦੀਆਂ।
ਵੀਰੇ ਸੋ ਵੀ ਐਮਐਲਏ ਸਾਹਿਬ, ਸਰਪੰਚ ਸਾਹਿਬ ਦਾ ਕਿੰਨਾ ਕੁ ਸਹਿਯੋਗ ਇਸ ਸੜਕ 'ਚ ਹੈਗਾ ਜੀ?
ਉਹ ਸਰਪੰਚ ਸਾਡਾ ਸਰਪੰਚ ਆ ਜੀ, ਸਹਿਯੋਗ ਸਾਰਾ ਸਰਪੰਚ ਦੇ ਕਹੇ ਤੇ ਬਣੀ ਸੜਕ।
ਮੈਂ ਜੀ ਸਰਪੰਚ ਅਮਨਦੀਪ ਸਿੰਘ, ਡੇਰਾ ਆਬਾਦੀ ਡੇਰਾ ਦਸਵੀਂ ਪੰਚਾਇਤ ਜੀ, ਜੋ ਕਿ ਐਮਐਲਏ ਦੇ ਐਮਐਲਏ ਸਾਹਿਬ ਆਪਣੇ ਡਾਕਟਰ ਜਸਬੀਰ ਸਿੰਘ ਸੰਧੂ ਸਾਹਿਬ ਦੀ ਬਦੌਲਤ ਬੜੇ ਚਿਰ ਦੀ ਸਾਡੇ ਇਲਾਕਾ ਨਿਵਾਸੀਆਂ ਦੀ ਮੰਗ ਸੀ ਜੀ। ਇਹ ਸੜਕ ਬੜੀ ਘੱਟੋ ਘੱਟ ਪੰਦਰਾਂ ਸਾਲ ਜ਼ਿਆਦਾ ਬਹੁਤ ਜ਼ਿਆਦਾ ਦਿੱਕਤ ਝੱਲੀ ਜੀ ਸਾਡੀ ਸੰਗਤ ਨੇ, ਸਾਡੀ ਪੰਚਾਇਤ ਨੇ, ਪਰ ਐਮਐਲਏ ਸਾਹਿਬ ਦੀ ਬਹੁਤ ਵੱਡੀ ਬਦੌਲਤ ਹੈ ਜੀ। ਉਹਨਾਂ ਦੀ ਮਿਹਰਬਾਨੀ ਸਦਕਾ, ਉਹਨਾਂ ਦੀ ਜੀ ਮਿਹਨਤ ਸਦਕਾ ਜੀ, ਉਹਨਾਂ ਦੇ ਬਦੌਲਤ ਅੱਜ ਇਹ ਸੜਕ ਜਿਹੜੀ ਆ ਫਿਰ ਦਾ ਨਿਰਮਾਣ ਸ਼ੁਰੂ ਹੋਣ ਲੱਗਾ ਜੀ।
ਸਰਪੰਚ ਸਾਹਿਬ, ਤੁਹਾਡੇ ਇਲਾਕੇ ਦਾ ਕਿੰਨਾ ਕੁ ਵਿਕਾਸ ਕੀਤਾ ਐਮਐਲਏ ਸਾਹਿਬ, ਕਿਹੜੇ ਕਿਹੜੇ ਕੰਮ ਹੋ ਗਏ?
ਵੇਖੋ ਜੀ, ਜਦੋਂ ਦਾ ਮੈਂ ਹੀ ਸਰਪੰਚ ਬਣੇ ਜੀ, ਐਮਐਲਏ ਸਾਹਿਬ ਦੇ ਰਹਿਮ ਸਾਡੀ ਪੰਚਾਇਤ ਆਈ ਹੈ ਜੀ, ਉਦੋਂ ਦਾ ਸਾਡੇ ਕੰਮ ਜਿਹੜੇ ਵੀ ਕਹੀਏ ਪਹਿਲ ਦੇ ਆਧਾਰ ਤੇ ਹੁੰਦੇ ਜੀ, ਕਦੀ ਵੀ ਅਜੇ ਤੱਕ ਅਧੂਰਾ ਨਹੀਂ ਰਿਹਾ, ਸਾਰੇ ਹਮੇਸ਼ਾ ਹੁੰਦੇ ਰਹੇ ਜੀ। ਪਰ ਆਹ ਜਿਹੜੀ ਅੱਜ ਬੜੀ ਵੱਡੀ ਮੰਗ ਸੀ, ਬਹੁਤ ਜ਼ਿਆਦਾ ਮੰਗ ਸੀ ਬੜੀ ਵੱਡੀ ਪੰਚਾਇਤ ਦੀ, ਸਾਡੇ ਇਲਾਕਾ ਨਿਵਾਸੀਆਂ ਦੀ, ਜਿਹੜੀ ਪੂਰੀ ਹੋਣ ਜਾ ਰਹੀ ਹੈ ਜੀ।
ਸਰਪੰਚ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਪਹਿਲੀਆਂ ਸਰਕਾਰਾਂ ਬਣੀਆਂ ਆਈਆਂ ਪਰ ਕਿਉਂ ਨਹੀਂ ਅੱਜ ਧਿਆਨ ਦਿੱਤਾ ਗਿਆ ਤੁਹਾਡਾ?
ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਪਿਛਲੀਆਂ ਸਰਕਾਰਾਂ ਨੇ, ਨਾ ਕਿਸੇ ਨੇ ਖਿੱਚ ਕੇ ਕਿਹਾ ਜੀ, ਨਾ ਕਿਸੇ ਐਮਐਲਏ ਸਾਹਿਬ ਨੇ ਧਿਆਨ ਦਿੱਤਾ ਜੀ। ਪਰ ਸਾਡੀ ਸਰਕਾਰ, ਸਾਡੇ ਡਾਕਟਰ ਸਾਹਿਬ ਨੇ, ਆਮ ਆਦਮੀ ਪਾਰਟੀ ਭਗਵੰਤ ਮਾਨ ਜੀ ਸਾਡੇ ਮੁੱਖ ਮੰਤਰੀ ਸਾਹਿਬ ਮਾਨਯੋਗ, ਤੇ ਸਾਡੇ ਸਾਡੇ ਨੂੰ ਤੇ ਸਾਡੀ ਮਿਹਨਤ ਨੂੰ ਜੀ, ਸਾਡੇ ਐਮਐਲਏ ਸਾਹਿਬ ਦੀ ਮਿਹਨਤ ਨੂੰ ਜੀ, ਅਸੀਂ ਦੋ ਵਾਰੀ ਜਾ ਕੇ ਕਿਹਾ ਜੀ, ਉਹਨਾਂ ਨੇ ਪਹਿਲ ਦੇ ਆਧਾਰ ਤੇ ਸਾਡੀ ਮੰਗ ਪੂਰੀ ਕੀਤੀ।
ਕੀ ਲੱਗਦਾ ਕਿਸੇ ਕਿਸਮ ਦਾ ਤੁਹਾਡੇ ਇਲਾਕੇ ਜਿਹੜਾ ਕੰਮ ਅਧੂਰੇ ਜਿਹੜੇ ਉਹ ਪੂਰੇ ਕੀਤੇ ਜਾਣਗੇ ਰਹਿਣਗੇ?
ਪਹਿਲਾਂ ਤਾਂ ਕਾਫੀ ਹੋ ਚੁੱਕੇ ਜਿਹੜੇ ਰਹਿੰਦੇ ਆ ਜੀ, ਬਾਕੀ ਸਾਨੂੰ ਪੂਰੀ ਉਮੀਦ ਹੈ ਜੀ ਐਮਐਲਏ ਸਾਹਿਬ ਵੱਲੋਂ ਜੀ ਸਾਡੇ ਰਹਿੰਦੇ ਕੰਮ ਵੀ ਹੋਣਗੇ ਜੀ, ਪੂਰੀ ਉਮੀਦ ਕੀਤੀ ਜਾਂਦੀ ਹੈ ਜੀ।
ਕੀ ਲੱਗਦਾ ਦੀਵਾਲੀ ਦਾ ਤੋਹਫਾ ਦਿੱਤਾ ਗਿਆ ਲੋਕਾਂ ਨੂੰ ਇਹ?
ਹਾਂਜੀ, ਬਹੁਤ ਵੱਡਾ ਤੋਹਫਾ ਦਿੱਤਾ ਗਿਆ ਜੀ। ਘੱਟੋ ਘੱਟ ਮੇਰੇ ਹਿਸਾਬ ਨਾਲ ਜੀ ਇਹ ਤਾਂ ਕਾਫੀ ਦੀਵਾਲੀਆਂ ਲੰਘ ਗਈਆਂ ਜੀ, ਕਾਫੀ ਪੰਦਰਾਂ ਸੋਲਾਂ ਸਾਲ ਤੋਂ ਸਾਡੀ ਮੰਗ ਸੀ ਜੀ ਜਿਹੜੀ ਅੱਜ ਪੂਰੀ ਹੋਣ ਜਾ ਰਹੀ।
ਮੇਰਾ ਨਾਮ ਮਨਦੀਪ ਕੌਰ ਹੈ। ਸੋ ਅੱਜ ਦੇ ਜੋ ਸਰਪੰਚ ਨੇ ਅਮਨਦੀਪ ਸਿੰਘ ਜੀ, ਸੋ ਸਾਡੇ ਮੁਹੱਲੇ ਦੀ ਗਲੀ ਬਣਾਉਣ ਲੱਗੇ ਨੇ। ਸੋ ਬਹੁਤ ਵਧੀਆ ਉਪਰਾਲਾ ਕਰਨ ਲੱਗੇ ਨੇ।
ਤੇ ਕਿੰਨੇ ਕੁ ਮੁਸ਼ਕਲਾਂ ਦਾ ਸਾਹਮਣਾ, ਕਦੋਂ ਦੀ ਇਹ ਗਲੀ ਜਿਹੜੀ ਬਣਨ ਵਾਲੀ ਹੈ?
ਬਹੁਤ ਟਾਈਮ ਤੋਂ ਅਸੀਂ ਇਹ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਹਾਂ, ਕਾਫੀ ਟਾਈਮ ਹੋ ਗਿਆ ਆ। ਚਲੋ ਗਲੀ ਮੁਹੱਲੇ ਵਾਲੇ ਵੀ ਬਹੁਤ ਪਰੇਸ਼ਾਨ ਨੇ, ਕਿਉਂਕਿ ਕਈਆਂ ਨੇ ਤਾਂ ਚਲੋ ਟਾਇਲ ਮੰਗਾ ਕੇ ਲਗਾ ਲਈ ਹੈ, ਬਟ ਉਹ ਲਗਾਉਣ ਦਾ ਕੋਈ ਫਾਇਦਾ ਨਹੀਂ ਨਾ ਹੈਗਾ। ਅੱਜ ਨੂੰ ਚਲੋ ਗਲੀ ਬਣਨ ਲੱਗੀ ਹੈ, ਬਹੁਤ ਵਧੀਆ ਇਹ ਉਪਰਾਲਾ ਕਰਨ ਲੱਗੇ ਨੇ।
ਅਹ ਪਹਿਲੇ ਸਰਪੰਚ ਬੜੇ ਆਏ ਆ, ਅੱਜ ਤੱਕ ਕਿਉਂ ਨਹੀਂ ਧਿਆਨ ਦਿੱਤਾ ਗਿਆ ਤੁਹਾਡਾ?
ਵੇਖੋ ਜੀ, ਇਹਨਾਂ ਨੇ ਜ਼ੁਬਾਨ ਦਿੱਤੀ ਸੀ, ਜੇ ਇਹਨਾਂ ਨੇ ਜ਼ੁਬਾਨ ਦਿੱਤੀ ਤਾਂ ਜ਼ੁਬਾਨ ਤੇ ਖਰੇ ਉਤਰੇ ਨੇ, ਆਪਣੇ ਵਾਅਦਿਆਂ ਤੇ ਖਰੇ ਉਤਰੇ ਨੇ। ਅੱਜ ਉਹਨੇ ਗਲੀ ਬਣਾਉਣ ਲੱਗੇ ਨੇ, ਸਹੀ ਹੈ, ਤੇ ਜਿਹੜਾ ਜ਼ੁਬਾਨ ਤੇ ਖਰਾ ਉਤਰ ਗਿਆ ਉਹੀ ਸਰਪੰਚ।
ਐਮਐਲਏ ਸਾਹਿਬ ਦਾ ਕਿੰਨਾ ਸਹਿਯੋਗ ਹੈ ਤਾਂ ਜਸਵੀਰ ਸੰਧੂ ਦਾ, ਕੀ ਕਹਿਣਾ ਚਾਹੋਗੇ?
ਹਾਂ, ਐਮਐਲਏ ਸਾਹਿਬ ਦਾ ਬਹੁਤ ਜ਼ਿਆਦਾ ਸੰਯੋਗ ਹੈ। ਜੇ ਉਹਨਾਂ ਦਾ ਸੰਯੋਗ ਹੈ ਤਾਂ ਸਰਪੰਚ ਸਾਹਿਬ ਜੀ ਅੱਗੇ ਚੱਲ ਰਹੇ ਨੇ, ਤੇ ਜੇ ਇਹ ਅਸੀਂ ਇਹਨਾਂ ਦੇ ਨਾਲ ਖੜੇ ਹਾਂ ਹਮੇਸ਼ਾ।
ਕੀ ਲੱਗਦਾ ਜਿਹੜੇ ਵਾਅਦੇ ਕੀਤੇ ਸੀ ਆਮ ਆਦਮੀ ਪਾਰਟੀ ਨੇ, ਵਾਅਦਾ ਨਿਭਾਏ ਨੇ?
ਹਾਂਜੀ ਹਾਂਜੀ, ਇਹ ਤੇ ਗੱਲ ਸਹੀ ਹੈ, ਹੰਡਰਡ ਪਰਸੈਂਟ ਸਹੀ ਹੈ। ਬਾਕੀ ਇਹ ਕਿ ਸਰਪੰਚ ਸਾਹਿਬ ਦੇ ਨਾਲ ਅਸੀਂ ਹਮੇਸ਼ਾ ਖੜੇ ਰਵਾਂਗੇ। ਜਿਵੇਂ ਇਹਨਾਂ ਨੇ ਕਿਹਾ ਆ ਉੱਦਾਂ ਹੀ ਅਸੀਂ ਇਹਨਾਂ ਨੇ ਉਪਰਾਲਾ ਕੀਤਾ ਆ, ਸੋ ਇਹਨਾਂ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਲਕਾ ਪੱਛਮੀ ਦੇ ਡਾਕਟਰ ਜਸਵੀਰ ਸਿੰਘ ਜੀ ਸੰਧੂ ਜੀ, ਜਿਹੜੇ ਕਿ ਬਾਬਾ ਦਰਸ਼ਨ ਸਿੰਘ ਦੇ ਵਿੱਚ ਇੱਕ ਸੜਕ ਦਾ ਉਦਘਾਟਨ ਕਰਨ ਜਾ ਰਹੇ ਆ। ਇਹ ਜਿਹੜੀ ਸੜਕ ਸੀ, ਇਹ ਕਾਫੀ ਦੇਰ ਦੀ ਪਈ ਹੋਈ ਸੀ। ਇਹ ਸੜਕ ਦੀ ਕਾਫੀ ਟੁੱਟ ਭੱਜ ਹੋਈ ਸੀ ਤੇ ਹਲਕਾ ਪੱਛਮੀ ਦੇ ਡਾਕਟਰ ਜਸਵੀਰ ਸਿੰਘ ਸੰਧੂ ਨੇ ਅਤੇ ਜਿਹੜੇ ਇਲਾਕੇ ਦੇ ਜਿੰਨੇ ਵੀ ਮੋਹਤਬਰ ਹੈਗੇ ਆ, ਸਾਰੇ ਭੈਣਾਂ ਭਰਾਵਾਂ ਨਾਲ ਮਿਲ ਕੇ ਡਾਕਟਰ ਸਾਹਿਬ ਨੂੰ ਬੇਨਤੀ ਕੀਤੀ ਤੇ ਉਹਨਾਂ ਜਲਦੀ ਤੋਂ ਜਲਦੀ ਜਿਹੜੀ ਸਾਡੀ ਹੈਗੀ ਆ ਉਹ ਸੜਕ ਕੰਪਲੀਟ ਕਰਾਤੀ ਹੈ।
ਮੈਨੂੰ ਇਹ ਵੀ ਇੱਥੇ ਧੜਾਬਾਜੀ ਬਣੀ ਆ, ਇੱਥੇ ਹੋਰ ਵੀ ਵਿਰੋਧ ਕਰ ਰਹੇ ਨੇ, ਕੀ ਗੱਲਬਾਤ ਕੀ ਹੈ?
ਨਹੀਂ, ਦੇਖੋ ਜੀ ਦੇਖੋ ਜੀ ਸਾਡੇ ਬਾਬਾ ਜੀ ਡਾਕਟਰ ਅੰਬੇਦਕਰ ਜੀ ਨੇ ਇੱਕੋ ਗੱਲ ਕੀਤੀ ਸੀ ਕਿ ਹਰ ਇੱਕ ਨੂੰ ਹੱਕ ਆ ਵੋਟ ਦੇਣ ਦਾ, ਵੋਟ 'ਚ ਖਲੋਣ ਦਾ, ਵੋਟ 'ਚ ਖਲੋਣ ਦਾ ਤੇ ਹੱਕ ਹਰ ਇੱਕ ਨੂੰ ਹੈਗਾ ਵਾ। ਦੇਖੋ, ਜਦੋਂ ਇਲਾਕੇ ਦੇ ਵਿੱਚ ਕੋਈ ਵੀ ਇੱਕ ਮੋਹਤਬਰ ਜਿੱਤ ਜਾਂਦਾ ਨਾ, ਉਹਦੇ ਵਿੱਚ ਧੜੇਬਾਜ਼ੀ ਕਦੀ ਨਹੀਂ ਕਰਨੀ ਚਾਹੀਦੀ। ਆਪਾਂ ਨੂੰ ਰਲ ਮਿਲ ਕੇ ਇਲਾਕੇ ਨੂੰ ਵਧੀਆ ਤੇ ਸਾਫ਼ ਸੁਥਰਾ ਬਣਾਉਣਾ ਚਾਹੀਦਾ ਵਾ। ਧੜੇਬਾਜ਼ੀ ਤੋਂ ਉੱਠ ਕੇ ਤੇ ਇਲਾਕਾ ਨਾਲ ਪ੍ਰੇਮ ਔਰ ਪਿਆਰ ਦੇ ਨਾਲ ਆਪਾਂ ਨੂੰ ਵਧਣਾ ਚਾਹੀਦਾ।